ਆਪਣੇ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਪੰਜਾਬੀ ਹਰ ਤਰ੍ਹਾਂ ਦੇ ਹੱਥ ਕੰਡੇ ਅਪਣਾਉਂਦੇ ਨੇ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਵੱਡੇ-ਵੱਡੇ ਵਾਅਦੇ ਕੀਤੇ ਕਿ ਨੌਕਰੀਆਂ ਮਿਲਣਗੀਆਂ, ਬੇਰੁਜ਼ਗਾਰੀ ਖਤਮ ਹੋਵੇਗੀ, ਲੇਕਿਨ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਜਾਂ ਪੂਰੇ ਭਾਰਤ ਦੇ ਨੌਜਵਾਨਾਂ ਵਾਸਤੇ ਕੁਝ ਨਹੀਂ ਕੀਤਾ। ਆ ਪਿਛਲੇ ਦਿਨਾਂ ਦੇ ਵਿੱਚ ਇੱਕ ਮਾਮਲਾ ਆਇਆ ਸੀ ਨਮਿਸ਼ਾ ਪ੍ਰਿਆ ਨੂੰ ਲੈ ਕੇ, ਜਿਹੜੀ ਕੇਰਲਾ ਦੀ ਵਾਸੀ ਹੈ, ਯਮਨ ਦੇ ਵਿੱਚ ਐਜ਼ ਏ ਨਰਸ ਸੀ, ਬਾਅਦ ਵਿੱਚ ਉਸਨੇ ਕਲੀਨਿਕ ਖੋਲ੍ਹਿਆ, ਬਾਅਦ ਵਿੱਚ ਉਸਦੇ ਕੋਲੋਂ ਕਤਲ ਹੋ ਜਾਂਦਾ ਹੈ, ਉਸ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ। ਫਾਂਸੀ ਦੀ ਸਜ਼ਾ ਤੋਂ ਬਾਅਦ ਭਾਰਤ ਦੇ ਧਰਮ ਗੁਰੂ ਅਤੇ ਯਮਨ ਦੇ ਧਰਮ ਗੁਰੂ ਵੱਲੋਂ ਇੱਕ ਸਮਝੌਤਾ ਕੀਤਾ ਜਾਂਦਾ ਹੈ, ਮੌਤ ਦੇ ਬਦਲੇ ਸਾਢੇ ਅੱਠ ਕਰੋੜ ਰੁਪਏ ਦਿੱਤਾ ਜਾਵੇਗਾ। ਅਗਸਤ ਵਿੱਚ ਇੱਕ ਵੱਡਾ ਫੈਸਲਾ ਆਵੇਗਾ। ਇੱਕ ਹੋਰ ਪੰਜਾਬੀ ਪੰਜਾਬਣ ਜਿਹੜੀ ਹੈ ਪੰਜਾਬ ਤੋਂ ਕਸੂਤੀ ਫਸ ਗਈ ਹੈ। ਦੋ ਬੱਚੇ ਆਪਣੇ ਪਿੱਛੇ ਛੱਡ ਕੇ ਗਈ, ਹਸਬੈਂਡ ਛੱਡ ਕੇ ਗਈ। ਚਲੋ ਜੇਕਰ ਮੈਂ ਪੰਜ ਛੇ ਸਾਲ ਵਿਦੇਸ਼ ਦੀ ਧਰਤੀ ਤੇ ਲਗਾ ਕੇ ਆ ਜਾਂਦੀ ਹਾਂ, ਹੋ ਸਕਦਾ ਹੈ ਕਿ ਮੇਰੇ ਬੱਚਿਆਂ ਦਾ ਫਿਊਚਰ, ਮੇਰੇ ਬੱਚਿਆਂ ਦਾ ਭਵਿੱਖ ਉਹ ਬਿਹਤਰ ਹੋਵੇਗਾ। ਇਸ ਸੋਚ ਨੂੰ ਲੈ ਕੇ ਪੰਜਾਬੀਆਂ ਵੱਲੋਂ ਪੁੱਠੇ ਸਿੱਧੇ ਹੱਥ ਮਾਰ ਕੇ ਵਿਦੇਸ਼ਾਂ ਦੀ ਧਰਤੀ ਤੇ ਵਿਦੇਸ਼ਾਂ ਦੀ ਧਰਤੀ ਤੇ ਚਲੇ ਜਾਂਦੇ ਨੇ, ਲੇਕਿਨ ਉੱਥੇ ਜਾ ਕੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਂਦਾ ਹੈ। ਉੱਥੇ ਜਾ ਕੇ ਪੰਜਾਬੀ ਲੜਕੀਆਂ ਅਤੇ ਲੜਕਿਆਂ ਦੀਆਂ ਅੱਖਾਂ ਖੁੱਲਦੀਆਂ ਨੇ ਕਿ ਭਾਈ ਵੱਡੇ ਪੱਧਰ ਤੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ, ਜਿਨਸੀ ਸ਼ੋਸ਼ਣ ਹੋ ਰਹੇ ਨੇ, ਧੱਕੇ ਹੋ ਰਹੇ ਨੇ। ਉੱਥੋਂ ਦੇ ਕਾਨੂੰਨ ਦੇ ਅਨੁਸਾਰ ਤੁਹਾਨੂੰ ਢਲਣਾ ਪਵੇਗਾ। ਜੇਕਰ ਤੁਸੀਂ ਆਪਣੀ ਆਵਾਜ਼ ਬੁਲੰਦ ਕਰਦੇ ਹੋ, ਜਿਹੜੇ ਘਰ ਦੇ ਵਿੱਚ, ਜਿਹੜੀ ਫੈਕਟਰੀ ਦੇ ਵਿੱਚ, ਕਿਹੜੀ ਇੰਡਸਟਰੀ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਉਹ ਤੁਹਾਨੂੰ ਜਿਹੜੀ ਫਰਮ ਹੈ ਕੱਢ ਦਿੰਦੀ ਹੈ, ਜੇਕਰ ਤੁਸੀਂ ਆਪਣੇ ਅਧਿਕਾਰਾਂ ਦੀ ਜਦ ਤੁਸੀਂ ਆਪਣੀ ਕਮਾਈ ਦੀ ਗੱਲ ਕਰਦੇ ਹੋ। ਅਜਿਹਾ ਹੀ ਇੱਕ ਪੰਜਾਬਣ ਔਰਤ ਦੇ ਨਾਲ ਹੋਇਆ ਹੈ, ਕਸੂਤੀ ਫਸ ਗਈ ਹੈ ਇਰਾਕ ਦੇ ਵਿੱਚ ਜਾ ਕੇ। ਉਹ ਕੱਲੀ ਆਪ ਨਹੀਂ ਰੋ ਰਹੀ, ਅਸੀਂ ਮੈਂ ਉਸਦੀ ਤੁਹਾਨੂੰ ਵੀਡੀਓ ਦਿਖਾਵਾਂਗਾ, ਨਾਲ ਉਹਦੇ ਪੰਜ ਚਾਰ ਹੋਰ ਪੰਜਾਬਣਾਂ ਵੀ ਨੇ। ਇਰਾਕ ਦੇ ਨਾਗਰਿਕਾਂ ਵੱਲੋਂ, ਇਰਾਕ ਦੇ ਸ਼ੇਖਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਯਾਨੀ ਕਿ ਇੱਕ ਪਾਸੇ ਅਸੀਂ ਆਪਣੇ ਫਿਊਚਰ ਨੂੰ, ਆਪਣੇ ਭਵਿੱਖ ਨੂੰ ਬਿਹਤਰ ਬਣਾਉਣ ਲਈ ਵਿਦੇਸ਼ੀ ਧਰਤੀ ਤੇ ਜਾਂਦੇ ਹਾਂ ਵੀ ਚਲੋ ਪੰਜ ਛੇ ਸੱਤ ਅੱਠ ਸਾਲ ਦਸ ਸਾਲ ਉੱਥੇ ਸਪੈਂਡ ਕਰਕੇ ਆਵਾਂਗੇ, ਸਾਡਾ ਵੀ ਭਵਿੱਖ ਵਧੀਆ ਹੋਵੇਗਾ, ਸਾਡੇ ਬੱਚਿਆਂ ਦਾ ਵੀ ਹੋਵੇਗਾ, ਸਾਡੇ ਘਰ ਦੇ ਪਰਿਵਾਰਕ ਮੈਂਬਰਾਂ ਦੇ ਵੀ ਜਿਹੜਾ ਭਵਿੱਖ ਵਧੀਆ ਹੋਵੇਗਾ। ਲੇਕਿਨ ਕਈਆਂ ਵਾਰੀ ਇਹ ਭਵਿੱਖ ਫਾਂਸੀ ਦਾ ਬੰਦਾ ਫੰਦਾ ਬਣ ਜਾਂਦਾ ਹੈ, ਆ ਜਿਸ ਤਰ੍ਹਾਂ ਨਮਿਸ਼ਾ ਪ੍ਰਿਆ ਦੇ ਨਾਲ ਹੋਇਆ। ਲੇਕਿਨ ਹੁਣ ਜਿਹੜੀ ਮੈਂ ਇੱਕ ਤੁਹਾਨੂੰ ਵੀਡੀਓ ਸ਼ੋਅ ਕਰਨ ਜਾ ਰਿਹਾ ਹਾਂ, ਉਹ ਹੈ ਇੱਕ ਜਲੰਧਰ ਦੀ ਭੈਣ ਦੀ, ਜਿਨ੍ਹਾਂ ਵੱਲੋਂ ਰੋ ਰੋ ਕੇ ਗੁਹਾਰ ਲਗਾਈ ਜਾ ਰਹੀ ਹੈ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ।
ਮੇਰੀ ਨਾ ਇੱਥੇ ਮੈਨੂੰ ਨਾ ਮੇਰੀ ਗੁਆਂਢਣ ਨੇ ਬੁਲਾਇਆ, ਕਹਿੰਦੀ ਤੂੰ ਇੱਥੇ ਆ ਜਾ, ਇੱਥੇ ਪੈਸਾ ਬਹੁਤ ਆ ਬਾਹਰ। ਮੈਂ ਬਾਹਰ ਆ ਤੇ ਗਈ ਆ, ਨਾ ਇੱਥੇ ਰੋਟੀ ਮਿਲਦੀ, ਨਾ ਇੱਥੇ ਪਾਣੀ ਮਿਲਦਾ, ਇੱਥੇ ਮਾਰਦੇ ਕੁੱਟਦੇ ਬਹੁਤ ਆ। ਮੈਂ ਇੱਥੇ ਫਸ ਗਈ ਹਾਂ ਇਰਾਕ ਦੇ ਵਿੱਚ। ਪਲੀਜ਼ ਰਿਕੁਐਸਟ ਆ ਕਿ ਤੁਸੀਂ ਮੈਨੂੰ ਇੱਥੋਂ ਕਢਾਇਆ ਜਾਵੇ। ਕੰਪਨੀ ਹੈਗੀ ਆ, ਕੁਸ਼ਮਾ ਕੰਪਨੀ ਆ ਇਰਾਕ ਦੇ ਵਿੱਚ। ਮੈਨੂੰ ਚੰਗੀ ਤਰ੍ਹਾਂ ਫਸਾਇਆ। ਇੱਥੇ ਕੁੜੀਆਂ ਨੂੰ ਮਾਰਦੇ ਕੁੱਟਦੇ ਬਹੁਤ ਆ, ਰੋਟੀ ਪਾਣੀ ਨਹੀਂ ਇੱਥੇ ਦਿੰਦੇ, ਬਹੁਤ ਬੁਰਾ ਹਾਲ ਕਰਦੇ ਇੱਥੇ। ਫੋਨ ਵੀ ਖੋਹ ਲੈਂਦੇ ਕੁੜੀਆਂ ਦੇ। ਬਹੁਤ ਮੁਸ਼ਕਲ ਵਿੱਚ ਮੈਂ ਰਹਿਣ ਡਈ ਹਾਂ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ, ਮੈਨੂੰ ਇੱਥੋਂ ਕੱਢਿਆ ਜਾਵੇ। ਬਹੁਤ ਪਰੇਸ਼ਾਨ ਹੋਈ ਪਈ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ, ਮੇਰੇ ਬੱਚੇ ਪਿੱਛੇ ਰੁਲ ਜਾਣੇ ਆ। ਮੈਨੂੰ ਪਿਆਰ ਨਾਲ ਇੱਥੇ ਬੁਲਾਇਆ ਗਿਆ। ਹੱਥ ਜੋੜ ਕੇ ਬੇਨਤੀ ਕਿ ਮੈਨੂੰ ਇੱਥੋਂ ਕੱਢਿਆ ਜਾਵੇ, ਪਲੀਜ਼ ਰਿਕੁਐਸਟ ਆ। ਮੈਂ ਨਾ ਤਰਨ ਤਾਰਨ ਦੇ ਰਹਿਣ ਵਾਲੀ ਹਾਂ। ਇੱਥੇ ਨਾ ਮੈਨੂੰ ਕਿਸੇ ਨੇ ਧੱਕੇ ਨਾਲ ਫਸਾਇਆ ਹੈ। ਛੋਟੇ ਛੋਟੇ ਮੇਰੇ ਬੱਚੇ ਆ। ਇੱਥੇ ਹੋਰ ਵੀ ਪੰਜ ਛੇ ਕੁੜੀਆਂ ਫਸੀਆਂ ਪਈਆਂ ਵਾ। ਇਰਾਕ ਦੇ ਵਿੱਚ ਮੈਂ ਫਸੀ ਹਾਂ। ਕੁਸ਼ਮਾ ਕੰਪਨੀ ਆ। ਇੱਥੇ ਨਾ ਰੋਟੀ ਨਾ ਪਾਣੀ, ਕੁਛ ਨਹੀਂ ਦਿੰਦੇ। ਫੋਨ ਵੀ ਖੋਹਦੇ ਕੁੜੀਆਂ ਦਾ, ਮਾਰਦੇ ਕੁੱਟਦੇ ਬਹੁਤ ਆ, ਬਹੁਤ ਬੁਰਾ ਹਾਲ ਕਰਦੇ ਇੱਥੇ। ਅਤੇ ਮੈਂ ਫਸ ਗਈ ਹਾਂ। ਕਿਰਪਾ ਕਰਕੇ ਮੈਨੂੰ ਨਿਕਾਲਿਆ ਜਾਵੇ ਇੱਥੋਂ। ਬਹੁਤ ਪਰੇਸ਼ਾਨ ਆ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ ਪਿੱਛੇ, ਘਰ ਪਰਿਵਾਰ ਮੇਰਾ ਪਰੇਸ਼ਾਨ ਆ। ਮੈਨੂੰ ਫੋਨ ਦਿੰਦੇ ਨਹੀਂ ਆ, ਫੋਨ ਸਾਰੀਆਂ ਕੁੜੀਆਂ ਦਾ ਖੋਹ ਕੇ ਰੱਖਿਆ। ਬਹੁਤ ਪਰੇਸ਼ਾਨ ਕਰਦੇ ਇੱਥੇ।
ਇਹ ਇੱਕ ਪੰਜਾਬੀ ਔਰਤ ਹੈ, ਤਰਨਤਾਰਨ ਦਾ ਇਲਾਕਾ ਦੱਸ ਰਹੀ ਹੈ, ਸ਼ਿਸ਼ਮਾ ਕੰਪਨੀ ਹੈ ਇਰਾਕ ਦੇ ਵਿੱਚ। ਪਿਆਰ ਦੇ ਨਾਲ ਬੁਲਾਇਆ ਗਿਆ, ਲੇਕਿਨ ਉੱਥੇ ਜਾ ਕੇ ਇਹਨਾਂ ਉੱਤੇ ਤਸ਼ੱਦਦ ਹੋ ਰਹੇ ਨੇ। ਮੋਬਾਈਲ ਵੀ ਨਹੀਂ ਦਿੱਤਾ ਜਾਂਦਾ, ਪ੍ਰੋਪਰ ਰੋਟੀ, ਪ੍ਰੋਪਰ ਪਾਣੀ ਵੀ ਨਹੀਂ ਇਹਨਾਂ ਭੈਣਾਂ ਨੂੰ ਦਿੱਤਾ ਜਾ ਰਿਹਾ। ਇਹ ਇਕੱਲੀ ਭੈਣ ਨਹੀਂ, ਇਹ ਭੈਣ ਕਹਿੰਦੀ ਹੋਰ ਵੀ ਚਾਰ ਪੰਜ ਕੁੜੀਆਂ ਨੇ। ਮੋਬਾਈਲ ਵੀ ਧੱਕੇ ਨਾਲ ਇਹਨਾਂ ਵੱਲੋਂ ਲੈ ਜਾਂਦੇ ਨੇ ਅਤੇ ਬਾਅਦ ਵਿੱਚ ਮੋਬਾਈਲ ਇਹਨਾਂ ਵੱਲੋਂ ਖੋਹ ਲਏ ਜਾਂਦੇ ਨੇ। ਯਾਨੀ ਕਿ ਇਸ ਤਰ੍ਹਾਂ ਦੇ ਤਸ਼ੱਦਦ ਇਰਾਕ ਦੀ ਕੰਪਨੀ ਵੱਲੋਂ ਇਸ ਭੈਣ ਤੇ ਇਸ ਦੇ ਭੈਣ ਇਸ ਭੈਣ ਦੇ ਨਾਲ ਚਾਰ ਤੋਂ ਪੰਜ ਹੋਰ ਵੀ ਭੈਣਾਂ ਨੇ ਜਿਨ੍ਹਾਂ ਤੇ ਤਸ਼ੱਦਦ ਕਰ ਰਹੀ ਹੈ ਇਰਾਕ ਦੇ ਲੋਕ, ਇਰਾਕ ਦੀ ਸਰਕਾਰ, ਉਸ ਕੰਪਨੀ ਦੇ ਮਾਲਕ ਹੈ। ਇਸ ਨੇ ਪੰਜਾਬ ਸਰਕਾਰ ਅਤੇ ਵਿਦੇਸ਼ ਦੇ ਵਿਦੇਸ਼ ਮੰਤਰਾਲੇ ਦੇ ਅੱਗੇ ਗੁਹਾਰ ਲਗਾਈ ਹੈ ਕਿ ਮੈਨੂੰ ਬਚਾਇਆ ਜਾਵੇ, ਮੇਰੇ ਦੋ ਛੋਟੇ ਛੋਟੇ ਬੱਚੇ ਨੇ, ਜੇਕਰ ਮੇਰੀ ਉੱਥੇ ਮੌਤ ਹੋ ਜਾਂਦੀ ਹੈ ਤਾਂ ਮੇਰੇ ਬੱਚਿਆਂ ਦਾ ਕੀ ਬਣੇਗਾ। ਅੱਗੇ ਵੀ ਜਿਵੇਂ ਦੱਸਿਆ ਹੈ ਕਿ ਪੰਜਾਬੀਆਂ ਵੱਲੋਂ ਪੁੱਠੇ ਸਿੱਧੇ ਜਾਂ ਝਾਂਸਿਆਂ ਦੇ ਵਿੱਚ ਆ ਕੇ ਵਿਦੇਸ਼ਾਂ ਦੀ ਧਰਤੀ ਤੇ ਵਿਦੇਸ਼ਾਂ ਦੀ ਧਰਤੀ ਤੇ ਚਲੇ ਜਾਂਦੇ ਨੇ, ਲੇਕਿਨ ਉਸ ਤੋਂ ਬਾਅਦ ਜਾ ਕੇ ਅਸਲੀਅਤ ਜਿਹੜੀ ਹੈ ਪਤਾ ਲੱਗਦੀ ਹੈ। ਸਾਰੇ ਦੇਸ਼ ਮਾੜੇ ਵੀ ਨਹੀਂ, ਸਾਰੇ ਦੇਸ਼ ਚੰਗੇ ਵੀ ਨਹੀਂ, ਯਾਨੀ ਕਿ ਚੰਗੇ ਵੀ ਬਹੁਤ ਨੇ ਤੇ ਮਾੜੇ ਵੀ ਬਹੁਤ ਨੇ। ਜਦੋਂ ਅਸੀਂ ਵਿਦੇਸ਼ ਦੀ ਧਰਤੀ ਤੇ ਜਾਂਦੇ ਹਾਂ ਤੇ ਸਾਨੂੰ ਕਈ ਤਰੀਕਿਆਂ ਦੇ ਅਨੁਭਵ ਹੁੰਦੇ ਨੇ, ਜਿਸ ਤਰ੍ਹਾਂ ਇਸ ਭੈਣ ਵੱਲੋਂ ਹੁਣ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਨੂੰ ਜਿਹੜਾ ਹੈ ਇਥੋਂ ਬਚਾਇਆ ਜਾਵੇ, ਮੈਂ ਪੰਜਾਬ ਆਉਣਾ ਚਾਹੁੰਦੀ ਹਾਂ, ਮੈਂ ਆਪਣੇ ਬੱਚਿਆਂ ਦੇ ਕੋਲ ਰਹਿਣਾ ਚਾਹੁੰਦੀ ਹਾਂ। ਇਸ ਕੰਪਨੀ ਨੇ ਝੂਠੇ ਲਾਰੇ ਲਾ ਕੇ ਸਾਨੂੰ ਉੱਥੇ ਮੰਗਵਾਇਆ। ਹੁਣ ਕਿਹੜਾ ਏਜੰਟ ਹੈ, ਕਿਹੜੇ ਕਿਹੜੇ ਪਰਸਨ ਨੇ ਇਸ ਨੂੰ ਝਾਂਸਾ ਦਿੱਤਾ ਹੈ, ਕਿਹੜੇ ਪਰਸਨ ਨੇ ਇਸ ਨੂੰ ਵਰਗਲਾਇਆ ਹੈ ਕਿ ਬਹੁਤ ਸਾਰਾ ਪੈਸਾ ਜਿਹੜਾ ਇਰਾਕ ਦੇ ਵਿੱਚ ਬਣਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਹੋਰ ਕੋਈ ਅਪਡੇਟ ਮਿਲੀ ਤਾਂ ਤੁਹਾਨੂੰ ਅਪਡੇਟ ਜ਼ਰੂਰ ਦਿਆਂਗੇ। ਧੰਨਵਾਦ।